ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਕਿੱਦਾਂ ਜੀ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹੋ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਵਧੀਆ। ਤੇ ਪਹਿਲਾਂ ਤਾਂ ਆਪਾਂ ਇਹੀ ਰਿਕੁਐਸਟ ਰੋਜ਼ ਦੀ ਤਰ੍ਹਾਂ ਵੀ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ। ਸੋਹਣਾ ਜਿਹਾ ਇੱਕ ਕਮੈਂਟ ਵੀ ਕਰ ਦਿਓ ਛੋਟਾ ਜਿਹਾ ਪੰਜਾਬੀ 'ਚ। ਤੇ ਫਿਰ ਆਪਾਂ ਚੱਲਾਂਗੇ ਜੀ ਰੈਸਪੀ ਵੱਲ। ਪਹਿਲਾਂ ਆਪਾਂ ਇਹੀ ਸਾਰਿਆਂ ਨੂੰ ਰਿਕੁਐਸਟ ਕਰਦੇ ਹੁੰਦੇ ਆ ਵੀ ਵੀਡੀਓ ਲਾਈਕ ਸ਼ੇਅਰ ਕਰ ਦਿਓ, ਬਾਅਦ 'ਚ ਫਿਰ ਭੁੱਲ ਜਾਂਦੇ ਹੋ, ਵੀਡੀਓ ਛੱਡ ਕੇ ਉੱਦਾਂ ਹੀ ਚਲੇ ਜਾਂਦੇ ਹੋ ਤੁਸੀਂ। ਤੇ ਛੋਟਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਮਾਖਾ ਚਹਿਲਾਂ ਪਿੰਡ ਤੋਂ, ਤੇ ਉਹ ਕਹਿ ਰਹੇ ਸੀ ਭੈਣੇ ਤੁਹਾਡੀ ਸਪੋਰਟ ਕਰ ਰਹੇ ਆ। Thank you ਭੈਣੇ, ਬਹੁਤ ਬਹੁਤ ਧੰਨਵਾਦ ਸਪੋਰਟ ਕਰਨ ਵਾਸਤੇ। ਤੇ ਅਸੀਂ ਵੀ ਤੁਹਾਡੀ ਵੀਡੀਓ ਰੋਜ਼ ਦੇਖਦੇ ਹਾਂ, ਲਾਈਕ ਵੀ ਕਰਦੇ ਹਾਂ, ਸ਼ੇਅਰ ਵੀ ਕਰਦੇ ਹਾਂ। ਤੇ ਇੱਦਾਂ ਹੀ ਤੁਸੀਂ ਸਪੋਰਟ ਆ ਜਿਹੜੀ ਕਰਦੇ ਰਹਿਣਾ ਜੀ, ਲਾਈਕ ਸ਼ੇਅਰ ਵੀਡੀਓ ਨੂੰ ਕਰ ਦਿਆ ਕਰੋ ਜੀ ਦੱਬ ਕੇ। ਤੇ ਅਸੀਂ ਵੀ ਤੁਹਾਡੀ ਵੀਡੀਓ ਇੱਦਾਂ ਹੀ ਲਾਈਕ ਸ਼ੇਅਰ ਕਰ ਦਿੰਦੇ ਹੁੰਦੇ ਹਾਂ ਚੰਗੀ ਤਰ੍ਹਾਂ। ਤੇ ਵਧੀਆ ਗੱਲ ਆ ਹੈ ਨਾ, ਇੱਕ ਦੂਜੇ ਦੀ ਸਪੋਰਟ ਕਰਾਂਗੇ ਤਾਂ ਚੈਨਲ ਸਾਰਿਆਂ ਦੇ ਚੱਲ ਪੈਣਗੇ। ਤੇ ਹੋਰ ਵੀ ਆਪਾਂ ਰਿਕੁਐਸਟ ਕਰਦੇ ਆ ਭੈਣਾਂ ਨੂੰ, ਨਵੇਂ ਚੈਨਲ ਆ ਜਿਨ੍ਹਾਂ ਦੇ, ਵੀ ਸਾਰੀਆਂ ਇੱਕ ਦੂਜੇ ਦੀ ਵੀਡੀਓ ਦੇਖਿਆ ਕਰੋ ਤੇ ਚੈਨਲ ਆ ਜਿਹੜੇ ਚੱਲ ਪੈਣਗੇ ਸਾਰੀਆਂ ਦੇ, ਵਧੀਆ ਗਰੋਥ ਕਰਨਗੇ ਫਿਰ। ਤੇ ਮੈਂ ਹੁਣ ਇੱਦਾਂ ਹੀ ਕਰਦੀ ਹੁੰਦੀ, ਅੱਗੇ ਮੈਂ ਕਈ ਵੀਡੀਓ ਦੱਸਿਆ ਤੁਹਾਨੂੰ ਵੀ ਕਈ ਵਾਰ ਟਾਈਮ ਨਹੀਂ ਹੁੰਦਾ, ਮੈਂ ਵੀਡੀਓ ਲਾ ਕੇ ਛੱਡ ਦਿੰਦੀ ਹੁੰਦੀ, ਆਪੇ ਚੱਲੀ ਜਾਂਦੀਆਂ ਰਹਿੰਦੀਆਂ। ਤੇ ਕਿਉਂਕਿ ਚਲੋ ਕਿਸੇ ਨੂੰ ਕਿਸੇ ਦਾ ਫਾਇਦਾ ਹੋਈ ਜਾਂਦਾ ਹੈ ਨਾ, ਆਪਣੇ ਤੁਰਦੇ ਫਿਰਦੇ ਵੀ ਕਿਸੇ ਦਾ ਕੰਮ ਹੋਈ ਜਾਂਦਾ, ਭਲਾ ਹੋਈ ਜਾਂਦਾ, ਚਲੋ ਉਹਦੇ 'ਚ ਕੋਈ ਆਪਾਂ ਨੂੰ ਵਧੀਆ ਗੱਲ ਹੈ ਨਾ। ਤੇ ਆਪਣਾ ਕਿਹੜਾ ਕੋਈ ਜਾਂਦਾ ਕੁਛ ਹੈ ਨਾ। ਤੇ ਜਿੰਨੀ ਜੋਗੇ ਹੁੰਦੇ ਆਪਾਂ ਹਰੇਕ ਦੀ ਹੈਲਪ ਕਰਨੀ ਚਾਹੀਦੀ ਹੈ। ਚਲੋ ਜਿੰਨੀ ਜੋਗੇ ਹੈਗੇ ਆ ਹੈ ਨਾ, ਆਪਾਂ ਇਹ ਨਹੀਂ ਕਹਿੰਦੇ ਵੀ ਲੋੜ ਤੋਂ ਜ਼ਿਆਦਾ, ਤੇ ਜਿੰਨੀ ਜੋਗੇ ਹੁੰਦੇ ਆ ਆਪਾਂ, ਜਿੰਨੀ ਆਪਣੀ ਹੈਸੀਅਤ ਹੁੰਦੀ ਹੈ, ਤੇ ਚਲੋ ਇੰਨਾ ਤਾਂ ਆਪਾਂ ਕਰ ਹੀ ਸਕਦੇ ਹਾਂ ਨਾ ਵੀ ਕਿਸੇ ਦੀ ਵੀਡੀਓ ਦੇਖ ਸਕਦੇ ਹਾਂ, ਅਗਲੇ ਦਾ ਫਾਇਦਾ ਕਰ ਸਕਦੇ ਹਾਂ। ਤੇ ਨਾ ਟਾਈਮ ਹੋਵੇ, ਨਾ ਦੇਖਣੀ ਹੋਵੇ ਵੀਡੀਓ ਤਾਂ ਲਾ ਕੇ ਛੱਡ ਸਕਦੇ ਹਾਂ ਹੈ ਨਾ। ਤੇ ਲਾਈਕ 'ਤੇ ਤਾਂ ਕਿੰਨਾ ਕੁ ਟਾਈਮ ਲੱਗਦਾ, ਹੱਥ ਮਾਰ ਦੇਣਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਫਿਰ ਹਰੇਕ ਵੀਡੀਓ ਆ ਜਿਹੜੀ ਆਪਣੇ ਕੋਲੇ ਪਹੁੰਚ ਜਾਂਦੀ ਹੈ, ਨਵੀਂ ਆਉਂਦੀ ਹੈ ਜਿਹੜੀ। ਤੇ ਚਲੋ ਜੀ, ਹੁਣ ਚੱਲਦੇ ਆਪਾਂ ਰੈਸਪੀ ਵੱਲ ਵੀ ਆਪਾਂ ਕੀ ਬਣਾ ਰਹੇ ਹਾਂ। ਗੱਲਾਂ ਬਾਤਾਂ ਹੋ ਗਈਆਂ ਆਪਣੀਆਂ। ਤੇ ਆਪਾਂ ਬਣਾ ਰਹੇ ਹਾਂ ਜੀ ਕੱਦੂ ਦਾ ਰਾਇਤਾ। ਹੁਣ ਤੁਸੀਂ ਕਹੋਗੇ ਵੀ ਇਹਨੂੰ ਕੱਟੀ ਜਾਂਦੇ ਹੋ, ਕੱਦੂਕਸ ਨਹੀਂ ਕਰਿਆ। ਤੇ ਅੱਜ ਆਪਾਂ ਨਵੇਂ ਤਰੀਕੇ ਨਾਲ ਬਣਾਵਾਂਗੇ। ਤੇ ਕੱਦੂ ਆਪਾਂ ਜਿਹੜਾ ਛਿੱਲ ਕੇ ਕੱਟ ਲਿਆ ਸੀਗਾ, ਇੱਕ ਤਾਂ ਖਰਾਬ ਹੀ ਨਿਕਲ ਗਿਆ, ਉਹ ਫਿਰ ਮੈਂ ਸੁੱਟ ਦਿੱਤਾ ਸੀਗਾ, ਵਿੱਚੋਂ ਕਾਲਾ ਜਿਹਾ ਨਿਕਲ ਗਿਆ। ਜੇ ਆਪਾਂ ਜ਼ਿਆਦਾ ਕੱਚੇ ਜਿਹੇ ਕੱਦੂ ਲੈ ਲੈਂਦੇ ਹਾਂ, ਫਿਰ ਵਿੱਚੋਂ ਕਾਲੇ ਜਿਹੇ ਨਿਕਲਦੇ ਆ, ਤੇ ਨਹੀਂ ਫਿਰ ਥੋੜ੍ਹੇ ਪੱਕੇ ਜਿਹੇ ਆ ਜਾਂਦੇ ਆ। ਤੇ ਉਹ ਥੋੜ੍ਹੇ ਜ਼ਿਆਦਾ ਹੀ ਲਵੇ ਜਿਹੇ ਸੀਗੇ, ਕੱਚੇ ਜਿਹੇ ਸੀਗੇ ਤੇ ਵਿੱਚੋਂ ਕਾਲੇ ਜਿਹੇ ਪੈ ਗਏ। ਉਹ ਫਿਰ ਆਪਾਂ ਕੱਢਤਾ, ਸਾਰੇ ਸੁੱਟ ਦਿੱਤਾ। ਤੇ ਹੋਰ ਦੋ ਕੱਦੂ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਬਰੀਕ। ਤੇ ਬਰੀਕ ਕੱਟ ਲਓ ਚਾਹੇ ਮੋਟੇ, ਜਿਵੇਂ ਮਰਜ਼ੀ ਕੱਟ ਲਿਓ ਤੁਸੀਂ, ਪਕਾਉਣੇ ਹੀ ਆਪਾਂ। ਇੱਧਰ ਆਪਾਂ ਥੋੜ੍ਹਾ ਜਿਹਾ ਤੇਲ ਪਾ ਲਿਆ, ਤੇਲ ਪਾ ਲਿਓ, ਘਿਓ ਪਾ ਲਿਓ, ਰਿਫਾਇੰਡ ਪਾ ਲਿਓ, ਕੁਛ ਮਰਜ਼ੀ ਜਿਹੜਾ ਤੁਸੀਂ ਵਰਤਦੇ ਹੋ। 2 ਕੁ ਚਮਚ ਪਾਉਣੇ ਆ, ਜ਼ਿਆਦਾ ਨਹੀਂ ਪਾਉਣੇ। ਤੇ ਥੋੜ੍ਹੀ ਜਿਹਾ ਕਾਲਾ ਜੀਰਾ, ਉਹ ਸੋਰੀ, ਕਾਲੀ ਮਿਰਚ ਪਾ ਲਈ ਤੇ ਥੋੜ੍ਹਾ ਜਿਹਾ ਆਪਾਂ ਸੁੱਕਾ ਜੀਰਾ ਪਾਇਆ, ਅੱਧਾ ਕੁ ਚਮਚ। ਕਾਲੀ ਮਿਰਚ ਆਪਾਂ ਥੋੜ੍ਹੀ ਕੁੱਟ ਕੇ ਪਾਈ ਆ, ਦਰਦਰੀ ਜਿਹੀ ਕਰਤੀ।
ਤੇ ਵਿੱਚ ਆਪਾਂ ਪਾਤਾ ਕੱਦੂ। ਤੇ ਹੁਣ ਇਹਨੂੰ ਆਪਾਂ ਭੁੰਨਣਾ ਜੀ ਚੰਗੀ ਤਰ੍ਹਾਂ। ਤੇ ਵਿੱਚ ਇਹਦੇ ਇਕੱਲਾ ਲੂਣ ਪਾਉਣਾ ਬਸ, ਹੋਰ ਇਹਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ। ਤੇ ਕਿਉਂਕਿ ਹਲਦੀ ਪਾਵਾਂਗੇ ਤਾਂ ਫਿਰ ਦਹੀਂ ਦੇ ਵਿੱਚ ਵਧੀਆ ਨਹੀਂ ਲੱਗਦੀ ਹੈਗੀ। ਤੇ ਆਪਾਂ ਬਣਾਉਣਾ ਹੈਗਾ ਰਾਇਤਾ, ਦਹੀਂ ਦੇ ਵਿੱਚ ਪਾਉਣਾ ਕੱਦੂ। ਤੇ ਚੰਗੀ ਤਰ੍ਹਾਂ ਇਹਨੂੰ ਭੁੰਨਣਾ। ਜੇ ਭੁੰਨ ਕੇ ਤੁਸੀਂ ਇਸ ਤਰ੍ਹਾਂ ਰਾਇਤਾ ਬਣਾਓਗੇ ਤੇ ਬਹੁਤ ਹੀ ਟੇਸਟੀ ਬਣਦਾ, ਨਾਲੇ ਜਲਦੀ ਬਣ ਜਾਂਦਾ। ਆਪਾਂ ਕੱਦੂਕਸ ਚੱਕਦੇ ਹਾਂ ਨਾ ਕੱਦੂ ਨੂੰ, ਪਹਿਲਾਂ ਕੱਦੂਕਸ ਕਰਦੇ ਹਾਂ, ਫਿਰ ਉਬਾਲਦੇ ਹਾਂ, ਫਿਰ ਉਹਨੂੰ ਠੰਡਾ ਕਰਕੇ ਨਿਚੋੜਦੇ ਹਾਂ, ਕਈ ਕੁਛ ਜਿਹਾ ਕਰਨਾ ਪੈਂਦਾ। ਤੇ ਫਿਰ ਵੀ ਦਹੀਂ ਦੇ ਵਿੱਚ ਪਾਣੀ ਜਿਹਾ ਚਲਾ ਜਾਂਦਾ ਤੇ ਵਧੀਆ ਨਹੀਂ ਬਣਦਾ ਰਾਇਤਾ। ਤੇ ਜੇ ਤੁਸੀਂ ਇਸ ਤਰ੍ਹਾਂ ਬਣਾਓਗੇ ਤਾਂ ਨਾਲੇ ਟੇਸਟੀ ਬਣੂਗਾ ਤੇ ਨਾਲੇ ਜਲਦੀ ਬਣ ਜੂਗਾ, ਨਾਲੇ ਮਿਹਨਤ ਨਹੀਂ ਲੱਗਣੀਗੀ। ਤੇ ਇੱਕ ਆਪਾਂ ਪਿਆਜ਼ ਪਾਤਾ ਸੀਗਾ ਮੋਟਾ ਮੋਟਾ ਕੱਟ ਕੇ, ਜੇ ਤੁਸੀਂ ਖਾਂਦੇ ਹੋ ਤਾਂ ਪਾ ਲਿਓ, ਨਹੀਂ ਛੱਡ ਸਕਦੇ ਹੋ। ਤੇ ਲਓ ਜੀ, ਇਹਨੂੰ ਆਪਾਂ 10 ਕੁ ਮਿੰਟ ਪਕਾ ਲਿਆ ਸਿਮ ਤੇ, ਢੱਕ ਦਿੱਤਾ ਸੀਗਾ ਤੇ ਕੱਦੂ ਆਪਣਾ ਗਲ ਗਿਆ ਜਮਾਂ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਮੈਸ਼ ਕਰ ਲੈਣਾ ਇਸ ਤਰ੍ਹਾਂ ਮੈਸ਼ਰ ਦੇ ਨਾਲ। ਜੇ ਮੈਸ਼ਰ ਨਾ ਹੋਵੇ, ਤੁਸੀਂ ਕਿਸੇ ਗਲਾਸ ਨਾਲ, ਕੱਪ ਨਾਲ ਕਰ ਲਿਓ, ਭਾਂਡੇ ਨਾਲ, ਹਿਸਾਬ ਨਾਲ ਆਪਦੇ, ਤੇ ਕੜਛੀ ਨਾਲ ਵੀ ਕਰ ਸਕਦੇ ਹੋ ਤੁਸੀਂ। ਤੇ ਚਲੋ ਮੇਰੇ ਕੋਲ ਮੈਸ਼ਰ 'ਚ ਹੈਗਾ, ਮੈਂ ਇਹਦੇ ਨਾਲ ਕਰ ਲੈਂਦੀ ਹਾਂ। ਤੇ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲੈਣਾ, ਜਿੱਦਾਂ ਆਪਾਂ ਕੱਦੂਕਸ ਕਰਦੇ ਹਾਂ ਕੱਦੂ ਨੂੰ। ਆਹ ਦੇਖੋ, ਉੱਦਾਂ ਦਾ ਹੀ ਹੋ ਗਿਆ ਇਹ ਬਿਲਕੁਲ। ਤੇ ਹੁਣ ਆਪਾਂ ਪਲੇਟ ਦੇ ਵਿੱਚ ਕੱਢਤਾ ਇਹਨੂੰ ਠੰਡਾ ਹੋਣ ਵਾਸਤੇ। ਤੇ ਲੋ ਜੀ, ਆਪਣਾ ਇਹ ਮਿਕਸਚਰ ਹੈ ਸਾਰਾ ਠੰਡਾ ਹੋ ਗਿਆ। ਤੇ ਹੁਣ ਇੱਧਰ ਆਪਾਂ ਚੱਕ ਲੈਂਦੀ ਹੈ ਦਹੀਂ, ਜਿਹਦੇ ਵਿੱਚ ਆਪਾਂ ਰਾਇਤਾ ਪਾਉਣਾ। ਤੇ ਦਹੀਂ 'ਚ ਆਪਾਂ ਅੱਧੀ 'ਚ ਰਾਇਤਾ ਪਾ ਲੈਂਦੇ ਹੁੰਦੇ ਹਾਂ ਤੇ ਅੱਧੀ ਊਂ ਰੱਖ ਲੈਂਦੇ ਹੁੰਦੇ ਹਾਂ, ਕਿਉਂਕਿ ਕਈ ਵਾਰ ਕਿਸੇ ਨੇ ਰਾਇਤਾ ਨਹੀਂ ਖਾਣਾ ਹੁੰਦਾ, ਤੇ ਕਿਉਂਕਿ ਵੱਖ ਵੱਖ ਹੁੰਦਾ ਸਾਰਿਆਂ ਦੀ ਡਿਮਾਂਡ, ਕਈ ਵਾਰ ਕੋਈ ਇਕੱਲੀ ਦਹੀਂ ਖਾਂਦਾ, ਰਾਇਤਾ ਨਹੀਂ ਖਾਂਦਾ। ਤੇ ਹੁਣ ਗਰਮੀ ਦੇ ਵਿੱਚ ਜ਼ਿਆਦਾਤਰ ਦਹੀਂ ਚਾਹੇ ਰਾਇਤਾ ਹੀ ਮੰਗਦੇ ਹੈਗੇ ਆ ਟਿਫਨ ਦੇ ਵਿੱਚ। ਤੇ ਤੁਸੀਂ ਵੀ ਕਿਸੇ ਨੇ ਟਿਫਨ ਆਰਡਰ ਕਰਨਾ ਹੁੰਦਾ ਤਾਂ ਨੰਬਰ ਆਪਾਂ ਦਿੰਦੇ ਹੁੰਦੇ ਆ 7340937041 ਤੇ ਟਿਫਨ ਹੈ ਜਿਹੜਾ ਆਰਡਰ ਕਰ ਸਕਦੇ ਹੋ ਜੀ। ਤੇ ਫੁੱਲ ਟਿਫਨ 70 ਰੁਪਏ ਦਾ ਪੂਰਾ ਖਾਣਾ ਹੁੰਦਾ ਜੀ ਇੱਕ ਜਣੇ ਦਾ, ਤੇ ਦੋ ਸਬਜ਼ੀਆਂ ਹੁੰਦੀਆਂ। ਜੇ ਸਬਜ਼ੀ ਇੱਕ ਲੈਣੀ, ਫਿਰ ਇੱਕ ਦਹੀਂ ਚਾਹੇ ਰਾਇਤਾ ਹੁੰਦਾ। ਤੇ ਜੇ ਇੱਕ ਸਬਜ਼ੀ ਦੇ ਨਾਲ ਪੰਜ ਫੁਲਕੇ ਤੇ ਚਾਰ ਸਲਾਦ ਲੈਣਾ, ਫਿਰ 50 ਰੁਪਏ। ਤੇ ਜੇ ਕਿਸੇ ਨੇ ਟਿਫਨ ਆਰਡਰ ਕਰਨਾ, ਤੁਸੀਂ ਵੀ ਕਰ ਸਕਦੇ ਹੋ ਜੀ। ਤੇ ਲੋ ਜੀ, ਹੁਣ ਦਹੀਂ ਆਪਾਂ ਫੈਟ ਲਈ ਚੰਗੀ ਤਰ੍ਹਾਂ ਤੇ ਇੱਧਰ ਭਾਂਡੇ ਦੇ ਵਿੱਚ ਪਾ ਕੇ ਤੇ ਉੱਪਰ ਥੋੜ੍ਹਾ ਜੀਰਾ ਭੁੰਨਿਆ ਹੋਇਆ ਪਾਤਾ। ਤੇ ਇਹ ਆਪਾਂ ਪੁਦੀਨਾ ਤੋੜ ਕੇ ਲਿਆਂਦਾ ਸੀ, ਇਹ ਮੇਰਾ ਘਰੇ ਹੀ ਲਾਇਆ ਹੋਇਆ। ਤੇ ਸਰਦੀ 'ਚ ਤਾਂ ਕਿਉਂਕਿ ਧਨੀਆ ਹਰ ਇੱਕ ਚੀਜ਼ 'ਚ ਪੈ ਜਾਂਦਾ, ਹੁਣ ਧਨੀਆ ਤਾਂ ਖਤਮ ਹੋ ਗਿਆ ਨਾ। ਤੇ ਅੱਗੇ ਧਨੀਆ ਹੁਣ ਨਹੀਂ ਹੈਗਾ, 5-6 ਮਹੀਨੇ ਨਹੀਂ ਆਉਣਾ ਧਨੀਆ, ਜੇ ਮਿਲਿਆ ਤਾਂ ਕਿਤੋਂ ਜ਼ਿਆਦਾ ਮਹਿੰਗਾ ਮਿਲੂਗਾ ਨਾ। ਤੇ ਫਿਰ ਗਰਮੀ ਗਰਮੀ ਆਪਾਂ ਧਨੀਆ ਬੰਦ ਹੀ ਕਰ ਦਿੰਦੇ ਹੁੰਦੇ ਹਾਂ। ਤੇ ਹੁਣ ਆਪਾਂ ਪੁਦੀਨਾ ਪਾਲ ਰੱਖਿਆ ਤੇ ਜਿਹੜੀਆਂ ਚੀਜ਼ਾਂ 'ਚ ਪੈ ਸਕਦਾ ਇਹਨੂੰ ਪਾ ਦਿੰਦੇ ਹੁੰਦੇ ਹਾਂ। ਤੇ ਇਹ ਰਾਇਤੇ ਦੇ ਵਿੱਚ ਪੁਦੀਨਾ ਜਿਹੜਾ ਬਹੁਤ ਹੀ ਵਧੀਆ ਲੱਗਦਾ, ਤੁਸੀਂ ਪਾ ਕੇ ਦੇਖੋ, ਕਈ ਵਾਰ ਕਿਸੇ ਨੇ ਤਾਂ ਪਾਇਆ ਵੀ ਹੋਊਗਾ, ਪਤਾ ਵੀ ਹੋਊ। ਤੇ ਪਰ ਜਿਹਨੇ ਕਦੇ ਨਹੀਂ ਪਾਇਆ, ਦਹੀਂ ਦੇ ਵਿੱਚ ਪੁਦੀਨਾ ਤੁਸੀਂ ਕੱਟ ਕੇ ਪਾ ਕੇ ਰਾਇਤਾ ਬਣਾਇਓ, ਦੇਖੋ ਕਿੰਨਾ ਟੇਸਟੀ ਬਣਦਾ, ਹਲਵਾਈ ਪਾਉਂਦੇ ਹੈਗੇ। ਤੇ ਬਾਕੀ ਲੂਣ ਮਿਰਚ ਮਸਾਲੇ ਆ ਜਿਹੜੇ ਤੁਸੀਂ ਸਵਾਦ ਦੇ ਹਿਸਾਬ ਨਾਲ ਪਾਉਣੇ ਆ। ਤੇ ਦੂਜਾ ਚਿੱਟਾ ਨਮਕ ਪਾ ਲਿਆ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਕਾਲਾ ਨਮਕ ਹੈ, ਜੀਰਾ ਤੇ ਬੂੰਦੀ ਪਾ ਦੇਣੀ, ਪਾਤੀ ਆਪਾਂ। ਤੇ ਹੁਣ ਆਪਾਂ ਇਹ ਜਿਹੜਾ ਕੱਦੂ ਤਿਆਰ ਕਰਕੇ ਰੱਖਿਆ ਸੀ, ਇਹ ਪਾ ਦਿੱਤਾ।
ਤੇ ਬਾਕੀ ਤੁਸੀਂ ਮਿਰਚ ਮਸਾਲੇ ਆਪਦੇ ਸਵਾਦ ਦੇ ਹਿਸਾਬ ਨਾਲ ਪਾ ਲੈਣੇ ਹੈ ਨਾ, ਵੱਧ ਘੱਟ। ਤੇ ਬਸ ਥੋੜ੍ਹਾ ਜਿਹਾ ਆਪਾਂ ਧਨੀਆ ਮਸਾਲਾ ਪਾਤਾ ਸੀ, ਉਹਦੇ ਨਾਲ ਵੀ ਰਾਇਤੇ ਦੇ ਵਿੱਚ ਟੇਸਟ ਆ ਜਿਹੜਾ ਵਧੀਆ ਆਉਂਦਾ ਤੇ ਕਾਲੇ ਨਮਕ ਨਾਲ ਵੀ। ਤੇ ਨਮਕ ਆ ਜਿਹੜਾ ਆਪਾਂ ਕੱਦੂ ਦੇ ਵਿੱਚ ਵੀ ਪਾਇਆ ਸੀ, ਥੋੜ੍ਹਾ ਜਿਹਾ ਦੇਖ ਕੇ ਪਾਇਓ ਤੁਸੀਂ। ਤੇ ਕੱਦੂ ਦੇ ਵਿੱਚ ਮੈਂ ਬਸ ਕੱਦੂ ਜੋਗਾ ਹੀ ਨਮਕ ਪਾਇਆ ਸੀਗਾ ਤੇ ਦਹੀਂ ਵਾਲਾ ਨਮਕ ਆ ਜਿਹੜਾ ਆਪਾਂ ਹੁਣ ਦਹੀਂ ਦੇ ਵਿੱਚ ਹੀ ਪਾਇਆ, ਤੇ ਉਹ ਤੁਸੀਂ ਆਪਦੇ ਹਿਸਾਬ ਨਾਲ ਪਾ ਲੈਣਾ। ਫਿਰ ਉੱਧਰ ਕੱਦੂ 'ਚ ਪਾ ਕੇ ਨਮਕ ਇੱਧਰ ਜ਼ਿਆਦਾ ਨਾ ਪਾ ਲਿਓ ਕਿਤੇ, ਫਿਰ ਜ਼ਿਆਦਾ ਹੋ ਜਾਊਗਾ। ਤੇ ਉਹ ਤੁਸੀਂ ਆਪਦੀ ਸਮਝ ਨਾਲ ਹੀ ਪਾ ਲਿਓ। ਤੇ ਦੇਖੋ ਆਪਣਾ ਰਾਇਤਾ ਬਣ ਕੇ ਤਿਆਰ ਹੈ। ਤੇ ਹੁਣ ਉੱਪਰ ਆਪਾਂ ਥੋੜ੍ਹਾ ਜਿਹਾ ਪੁਦੀਨਾ ਹੋਰ ਲਾ ਦਿੰਦੇ ਹਾਂ, ਹੋਰ ਵੀ ਸੋਹਣਾ ਲੱਗੇ, ਵਧੀਆ ਲੱਗੇ। ਤੇ ਠੰਡਾ ਠੰਡਾ ਰਾਇਤਾ ਜੀ ਬਣਾਓ ਤੇ ਖਾਓ। ਹੁਣ ਹਾੜੀ ਆਉਣ ਵਾਲੀ ਹੈ ਤੇ ਖੇਤਾਂ 'ਚ ਜਾਇਆ ਕਰੂਗਾ ਰਾਇਤਾ। ਤੇ ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਭੇਜ ਸਕਦੇ ਆ ਜੀ। ਰਾਇਤਾ ਬਹੁਤ ਹੀ ਟੇਸਟੀ ਬਣਦਾ ਤੇ ਘਰੇ ਵੀ ਬਣਾ ਸਕਦੇ ਹੋ ਨਾ ਰੋਜ਼, ਕਿਉਂਕਿ ਦਹੀਂ ਤਾਂ ਹੁਣ ਆਮ ਹੀ ਸਾਰੇ ਖਾਂਦੇ ਆ ਸਵੇਰੇ, ਤੇ ਉਹਦੇ ਵਿੱਚ ਜੇ ਮਾੜਾ ਜਿਹਾ ਕੁਛ ਪਾ ਲਈਏ ਤਾਂ ਵਧੀਆ ਬਣ ਜਾਂਦੀ ਹੈ ਤੇ ਸਾਰੇ ਖਾ ਲੈਂਦੇ ਵਧੀਆ ਚਾਹ ਕੇ। ਤੇ ਦੇਖੋ ਕਿੰਨਾ ਵਧੀਆ ਰਾਇਤਾ ਬਣ ਗਿਆ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਆਪਾਂ ਦੁਬਾਰਾ ਫੇਰ ਬੇਨਤੀ ਕਰਤੀ ਆ, ਤੇ ਫਿਰ ਤੁਸੀਂ ਭੁੱਲ ਜਾਂਦੇ ਹੋ ਜਾਂਦੇ ਜਾਂਦੇ। ਤੇ ਵੀਡੀਓ ਨੂੰ ਐਂਡ ਤੱਕ ਵੇਖਣ ਵਾਸਤੇ ਧੰਨਵਾਦ ਜੀ। ਹੁਣ ਮਿਲਦੇ ਆ ਨੈਕਸਟ ਵੀਡੀਓ ਦੇ ਨਾਲ।